ਲਓ ਵੀ ਦੋਸਤੋ, ਗਰੁੱਪ ਅੱਜ ਫੇਰ ਚੱਲਿਆ। ਅੱਜ ਤਿਆਰੀ ਕਰ ਲਈ। ਅੱਜ ਬੰਦੇ ਹੋ ਗਏ 19। 19 ਬੰਦੇ ਹੁਣ ਜਾਣਗੇ ਅੱਜ ਸੁਖਵਿੰਦਰ ਬਿੱਲਾ, ਜਸਵਿੰਦਰ ਬਿੱਲਾ, ਜਿਹੜੇ ਪ੍ਰਾਪਰਟੀ ਡੀਲਰ ਆ ਫਾਫੜਿਆਂ ਵਾਲੇ। ਅੱਜ ਬਿੱਲਾ ਜੀ ਦੇ ਘਰੇ ਰੇਡ ਵੱਜੂਗੀ। ਸਾਰਾ ਗਰੁੱਪ ਤਿਆਰ ਹੈ।
ਕਿੱਥੇ ਜਾ ਰਿਹਾ ਫਿਰ ਉਹ ਗੱਲ ਨਹੀਂ ਹੈ। ਸਾਰਾ ਗਰੁੱਪ ਫਿਰ ਜਿਹੜੀ ਗੱਲ ਹੈ ਇਹ ਗਰੁੱਪ ਦਾ।
ਆਹੋ, ਲੀਕ ਨਾ ਕਰਿਓ ਦੋਸਤੋ।
ਚਾਹੀਦੀ ਵੀ ਕੌਣ ਕਿੱਥੇ ਜਾ ਰਿਹਾ।
ਕਿਸੇ ਨੇ ਫੋਨ ਨਹੀਂ ਕਰਨਾ ਜੀ।
ਜਿਹੜਾ ਕਰੂਗਾ ਫਿਰ ਉਹਨੂੰ ਖਵਾਉਣੇ ਪੈਣਗੇ ਪਰੌਂਠੇ।
ਹਾਂ। ਲਓ ਜੀ, ਗੱਡੀਆਂ 'ਚ ਹਵਾ ਪਾਈ ਜਾਂਦੇ ਨੇ ਬੌਬੀ ਜੀ। ਨਾਲ ਸਾਡੇ ਸੁਨੀਲ ਫਰੰਟ ਲਾਈਨ ਵੀਜ਼ਾ ਇਮੀਗ੍ਰੇਸ਼ਨ ਵਾਲੇ ਮੇਰਾ ਭਰਾ। ਲਓ ਜੀ, ਸਾਹ ਚੜ੍ਹ ਗਿਆ ਪੰਪ ਮਾਰਦਿਆਂ ਦਾ। ਪ੍ਰਧਾਨ ਜੀ ਮਿਊਜ਼ਿਕ ਸਿਸਟਮ ਦੀ ਤਿਆਰੀ 'ਚ ਨੇ। ਪਾ ਲਏ ਰਾਈਡਰਾਂ ਨੇ ਦਸਤਾਨੇ। ਆ ਆਪਣੀ ਗੱਡੀ ਖੜੀ ਆ ਇੱਧਰ ਸਾਈਡ ਤੇ, ਆ ਲਓ। ਪ੍ਰਧਾਨ ਜੀ।
ਬਿੱਲਾ, ਬਿੱਲਾ।
ਬਸ ਠੀਕ ਹੈ ਜੀ।
ਬਹੁਤ ਆ ਜੀ, ਬਹੁਤ ਆ, 100 ਪਲੱਸ ਹੋ ਗਈ।
ਅੱਜ ਕਹਿੰਦੇ ਬਿੱਲਾ ਜੀ ਨੂੰ ਫੜਨਾ ਹੈ।
ਜਸਵਿੰਦਰ ਬਿੱਲਾ ਜੀ, ਨਾਲ ਉਹਨਾਂ ਦਾ ਬਲੂੰਗੜਾ, ਉਹ ਵੀ ਰਾਈਡਰ ਹੈ, ਉਹ ਵੀ।
ਅੱਛਾ, ਬਲੂੰਗੜਾ ਵੀ ਰਾਈਡਰ ਹੈ।
ਉਹਦਾ ਉਹ ਹੈ ਰਾਈਡਰ ਤਾਂ ਰਾਈਡਰ ਹੀ ਹੈ।
ਆਹ ਹੁੰਦਾ ਡਰ ਦੋਸਤੋ। ਅੰਕੁਸ਼ ਦੇਖੋ, ਲੋਅਰ ਵੀ ਨਹੀਂ ਪਾਈ ਕਾਹਲ ਕਾਹਲ। ਆਹ ਉੱਠਿਆ ਹੁੰਦਾ।
ਡਾਕਟਰ ਭਰਪੂਰ ਸਿੰਘ ਜੀ ਭੱਜ ਗਏ।
ਲਓ ਜੀ, ਸਾਰੇ ਰਾਈਡਰ ਤਿਆਰ ਨੇ।
ਇੱਕ ਗਰੁੱਪ ਫੋਟੋ ਕਰਾ ਲਓ ਵੀ ਸਾਰੇ ਓਏ।
ਚਲੋ ਜੀ, ਚਲੋ, ਗਰੁੱਪ ਫੋਟੋ ਕਰਾਓ ਸਾਥੀਓ। ਏ ਲਓ ਜੀ, ਸਾਰਾ ਗਰੁੱਪ ਚੱਲ ਪਿਆ। ਲਓ ਜੀ, ਅੱਜ ਗਗਨ ਮਾਨਸ਼ਾਹੀਆ ਜੀ ਨੂੰ ਉਠਾਉਣ ਵਾਸਤੇ ਗਰੁੱਪ ਜਾ ਰਿਹਾ ਸਾਰਾ। ਕਈ ਸਾਥੀ ਪਿੱਛੇ ਵੀ ਨੇ। ਲਓ ਜੀ, ਅੱਜ ਗਗਨ ਮਾਨਸ਼ਾਹੀਆ, ਛੋਟੀ ਮਾਨਸਾ, ਸੂਰਜ ਦੇਵਤਾ ਵੀ ਪੂਰੇ ਸਿਖਰ ਤੇ ਨੇ। ਅੱਜ ਧੁੰਦ ਵੀ ਪਈ ਹੈ, ਰਾਤ ਹਲਕਾ ਫੁਲਕਾ ਮੀਂਹ ਜਿਹਾ ਪਿਆ, ਉਦੋਂ ਬਾਅਦ ਧੁੰਦ ਵੀ ਪਈ ਹੈ। ਦੇਖੋ ਮਾਹੌਲ। ਆ ਸਾਡੇ ਜਰਨੈਲ ਸਿੰਘ ਜੀ। ਰਿਪਨ ਅੱਜ ਭਾਈ ਨਿਰਮਲ ਦੀ ਥਾਂ ਬਾਈ ਡਿੱਗ ਕੇ ਆਇਆ। ਕੱਲ੍ਹ ਜਿਹੜੀ ਹਾਜ਼ਰੀ ਡਿੱਗ ਕੇ ਨਿਰਮਲ ਨੇ ਲਵਾਈ ਸੀ, ਅੱਜ ਰਿਪਨ ਜੀ ਨੇ ਲਵਾਈ ਹੈ। ਪਰ ਅਸੀਂ ਆਪਦੇ ਸਾਥੀਆਂ ਨੂੰ ਉਠਾਉਣ ਵਾਸਤੇ ਡਿੱਗ ਡਿੱਗ ਜਾਵਾਂਗੇ। ਆਹ ਸੂਬਾ ਜੀ ਤੇ ਸੂਬੇਦਾਰ ਸਾਹਿਬ ਦੋਨੇ ਸਾਥੀ, ਇਹ ਵੀ ਅੱਜ ਮਾਨਸ਼ਾਹੀਆ ਸਾਹਿਬ ਨੂੰ ਹੁਣ ਉਠਾਉਣ ਚੱਲੇ ਨੇ। ਲੋ ਮਾਨਸ਼ਾਹੀਆ ਸਾਹਿਬ, ਹੋ ਜੋ ਤਕੜੇ, ਫੌਜਾਂ ਆਉਂਦੀਆਂ। ਲੋ ਜੀ, ਗਗਨ ਮਾਨਸ਼ਾਹੀਆ ਕੇ ਘਰੇ ਪਹੁੰਚ ਗਏ ਜੀ। ਬੋਲੇ ਸੋ ਨਿਹਾਲ।
ਹੋਵੇ ਨਾ ਹੋਵੇ, ਉਹਦਾ ਇਹ ਪਤਾ ਪਟਿਆਲੇ ਦਾ ਬੈਠਾ ਹੋਵੇ ਕਿਤੇ। ਮੈਨੂੰ ਲੱਗਦਾ ਪਟਿਆਲੇ ਆ।
ਲਓ ਜੀ, ਗਗਨ ਮਾਨਸ਼ਾਹੀਆ ਜੀ ਦੇ ਘਰੇ ਆ ਗਏ।
ਗੱਡੀ ਕਿਹੜਾ ਹੈਗੀ? ਗੱਡੀਆਂ ਵੀ ਬਹੁਤ ਨੇ। ਹੈ ਨਹੀਂ ਨਾ, ਹੈ ਨਹੀਂ ਘਰੇ, ਗਰੁੱਪ ਨਾਲ ਹੀ ਭੜੀ ਹੁੰਦੀ।
ਆ ਲਓ ਜੀ, ਸੂਬਾ ਜੀ ਨੇ ਬਾਹਰੋਂ ਫੜ ਕੇ ਲਿਆਂਦੇ ਨੇ, ਭੱਜ ਗਏ ਸੀ।
ਅਸੀਂ ਪਟਿਆਲੇ ਨਾ ਹੋਵੇ।
ਮਾਨਸ਼ਾਹੀਆ ਸਾਹਿਬ ਭੱਜ ਗਏ ਸੀ, ਫੜ ਕੇ ਲਿਆਂਦੇ ਆ ਜੀ ਬਾਹਰੋਂ।
ਛਾਪਾ ਪੈ ਗਿਆ, ਛਾਪਾ। ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਮਾਤਾ ਜੀ।
ਅਸੀਂ ਪਰਲੇ ਗੇਟ ਤੇ ਖਲੋ ਗਏ ਸੀ।
ਲਓ ਜੀ, ਸਾਰਾ ਗਰੁੱਪ ਬਾਈ ਦੇ ਘਰੇ ਪਹੁੰਚ ਗਿਆ ਗਗਨ ਮਾਨਸ਼ਾਹੀਏ ਦੇ। ਪਰਲੇ ਗੇਟ ਬਾਹਰ ਭੱਜਦਾ ਸੀ, ਸੂਬਾ ਜੀ ਨੇ ਫੜ ਲਿਆ। ਲਓ ਜੀ, ਸਾਰਾ ਗਰੁੱਪ ਆ ਗਿਆ ਆਪਣਾ। ਉਹ ਲੁਕਦੇ ਫਿਰਦੇ ਆ ਮਾਨਸ਼ਾਹੀਆ ਸਾਹਿਬ। ਲਓ ਜੀ, ਡਰਾਇੰਗ ਰੂਮ ਚ ਸਜ ਗਏ।
ਘੰਟਾ ਦੂਰ ਵਾਲਾ ਪੈ ਜੂ।
ਬਾਹਲਾ ਦੂਰ ਪਿਆ, ਸਿੰਗਲ ਸਾਈਡ ਤਾਂ ਭਾਵੇਂ ਹੋਵੇ ਜੀ।
ਜਿਵੇਂ ਬੱਲੀ ਸਕੂਲ ਹੈ, ਉਹ ਠੀਕ ਹੈ। ਬੱਲੀ ਦੇ ਸਕੂਲ 'ਚ ਠੀਕ ਹੈ।
ਜਾਂ ਕੱਲ ਨੂੰ ਗੇਮ ਲਾ ਲਓ ਯਾਰ ਉੱਥੇ ਬੱਲੀ ਕੇ ਬਾਈ ਕੇ ਸਕੂਲ ਚ।
ਉਹ ਤਾਂ ਫਿਰ ਅਗਲੇ ਦਿਨ ਤਾਂ ਉੱਠਿਆ ਨਹੀਂ ਜਾਂਦਾ ਜੀ।
ਉਹ ਨਾ ਉੱਠਿਓ ਅਗਲੇ ਦਿਨ ਯਾਰ।
ਇਹ ਰੈਸਟ ਕਰ ਲਿਓ।
ਰੈਸਟ ਕਰ ਲਿਓ ਜੋ ਜੋ।
ਸਿੱਧੂ ਅੱਛਾ ਗੁਰਪ੍ਰੀਤ।
ਲਓ ਜੀ, ਚਾਹ ਆ ਗਈ ਬਾਈ ਕੇ ਘਰੇ। ਬਿਸਕੁਟ, ਭੁਜੀਆ ਵਗੈਰਾ।
ਇਹ ਕਿੱਥੇ ਸੀ ਬਈ?
ਇਹ ਭਾਈ ਦੇ, ਭਾਈ ਦੇ ਢਾਬੇ ਤੇ।
ਭਾਈ ਦੇ।
ਇੱਕ ਪਿਛਲੀ ਦਵਾਈ ਵੀ ਹੈ।
ਇਹ ਬਿਜਲੀ ਹੋਈ।
ਉਦੋਂ ਫੋਟੋ ਕਰਾਈ ਜੋ ਉੱਥੇ ਆ ਗਈ, ਇਹ ਆ ਗਈ ਫਰਵਰੀ, ਇਹ ਆਪਾਂ ਲੈਣਾ 22।
ਆਹ ਦੇਖੋ, ਬਿਸਕੁਟ ਚਾਹ ਚ ਡੁੱਬਣ
ਜਾਇਆ ਮੈਂ 9 ਵਜੇ।
ਇਹ ਲਓ।
22 ਦੀ ਆ ਪਈ ਹੈ।
ਅੱਛਾ, ਕੋਈ ਨਾ।
ਨਾਲ ਆਪਣੇ ਜਿੰਮੀ ਵਾਸਤੇ ਦੇਖੋ, ਆ 22 ਦੀ ਹੈ।
ਓਕੇ।
21 ਦੀ।
ਹੋਲੀ ਦਾ ਫਿਰ ਕਿੱਥੇ ਰੱਖਣਾ ਹੋਊਗਾ ਇਹ?
ਸਾਰੇ ਸਾਥੀਆਂ ਨੇ ਚਾਹ ਛਕ ਲਈ, ਹੁਣ ਅੱਗੇ ਚੱਲਣ ਦਾ ਪ੍ਰੋਗਰਾਮ ਹੈ।
ਟਾਰਗੇਟ ਰੱਖੋ।
ਬਸ ਕੋਈ ਦੋ ਟਾਰਗੇਟ ਹੈਗੇ ਚੈਲੰਜ।
ਬਹਿ ਜਾਓ ਪ੍ਰਧਾਨ ਜੀ, ਅਜੇ ਤਾਂ ਟਾਈਮ ਲੱਗੂਗਾ।
ਸਾਨੂੰ 2 ਮਿੰਟ।
ਸਾਡੇ ਕੋਲ ਕੱਪੜੇ ਵੱਡੇ ਬਣਾ ਦੇ ਸਾਨੂੰ।
1 ਤਰੀਕ ਨੂੰ ਚੈਲੰਜ ਆਪਣਾ ਸਟਾਰਟ ਕਰਨਾ ਹੈ।
ਆ ਬਾਹਰ ਖੜ ਕੇ ਗੱਲਾਂ ਮਾਰਦੇ ਹੁੰਦੇ।
ਬਣਾ ਦੇ ਆਪਾਂ ਨੂੰ ਨਿਕਲਣਾ ਦੇ ਟਾਈਮ।
ਲੈ ਲਓ, ਲੈ ਲਓ।
ਦੁੱਧ ਸਾਹੀਵਾਲ ਗਾਂ ਦਾ ਦੁੱਧ ਲਿਆਂਦਾ ਜੀ।
ਆਹ ਦੇਖੋ, ਆ ਹੈਪੀ ਜੀ ਜਿੰਮ ਲਾ ਕੇ ਆਏ ਨੇ, ਬਾਡੀ ਸ਼ੋਡੀ ਬਣਾਈ ਹੈ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਇੰਨੇ।